ਔਰ ਇੱਕ ਪਰਿਵਾਰ ਦੁਖੀ ਹੋਵੇ ਤਾਂ ਅਸੀਂ ਗੱਲ ਕਰੀਏ ਔਰ ਕਿੰਨੇ ਪਰਿਵਾਰ ਇਸ ਤੋਂ ਦੁਖੀ ਨੇ, ਉਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਸ ਕਲੋਨੀ ਵਿੱਚ ਕੀ ਕਮੀਆਂ ਪੇਸ਼ੀਆਂ ਨੇ ਔਰ ਕਿੰਨੇ ਪਰਿਵਾਰਾਂ ਦਾ ਦੁੱਖ ਜਿਹੜਾ ਅੱਜ ਤੁਹਾਡੇ ਸਾਹਮਣੇ ਜਿਹੜਾ ਬਿਆਨ ਕੀਤਾ ਜਾ ਰਿਹਾ। ਔਰ ਇਹ ਤਸਵੀਰਾਂ ਜਿਹੜੀਆਂ ਦੀਨਾ ਨਗਰ ਦੀਆਂ ਨੇ, ਰਾਘਵ ਇੰਕਲੇਵ ਦੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਹੋ ਕੇ ਆਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ, ਕਿੰਨੇ ਭਰਾ ਅੱਜ ਇੱਥੇ ਪਰੇਸ਼ਾਨੀ ਜਿਹੜੀ ਆਪਣੀ ਵਿਖਾ ਰਹੇ ਆ। ਔਰ ਇਹਨਾਂ ਭਰਾਵਾਂ ਦੇ ਸਾਹਮਣੇ ਅਸੀਂ ਇਹੀ ਸਵਾਲ ਰੱਖਦੇ ਹਾਂ ਕਿ ਤੁਸੀਂ ਕਾਸ ਤੋਂ ਇਕੱਠ ਕਰਦੇ ਹੋ ਔਰ ਕੀ ਕਮੀਆਂ ਪੇਸ਼ੀਆਂ ਨੇ ਇਸ ਕਲੋਨੀ ਦੇ ਵਿੱਚ। ਔਰ ਉਹਨਾਂ ਵੱਲੋਂ ਜੋ ਦੱਸਿਆ ਜਾ ਰਿਹਾ ਹੈ, ਉਹ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਸੀਵਰੇਜ ਜਿਹੜਾ ਇਸ ਕਲੋਨੀ ਦੇ ਵਿੱਚ ਨਹੀਂ ਪਾਇਆ ਗਿਆ। ਔਰ ਕਮੇਟੀ ਵਾਲੇ ਇਹਨਾਂ ਨੂੰ ਕਹਿੰਦੇ ਆ ਕਿ ਸੀਵਰੇਜ ਤਾਂ ਨਹੀਂ ਪੈਂਦਾ ਜੀ, ਕਲੋਨੀ ਪਾਸ ਨਹੀਂ ਹੈਗੀ। ਮੀਟਰ ਲੱਗ ਸਕਦਾ ਬਿਜਲੀ ਦਾ, ਲੋਨ ਮਿਲ ਸਕਦਾ ਕੋਠੀ ਦੇ ਉੱਤੇ, ਨਕਸ਼ਾ ਪਾਸ ਹੋ ਸਕਦਾ ਹੈ, ਤੇ ਸੀਵਰੇਜ ਵਾਸਤੇ ਇਹ ਪਾਸ ਨਹੀਂ ਹੈਗੀ। ਇਹ ਕਮੇਟੀ ਵਾਲਿਆਂ ਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਨਕਸ਼ੇ ਦੇ ਪੈਸੇ ਲੈਂਦੇ ਹੋ, ਜਦੋਂ ਗੱਫੇ ਇਕੱਠੇ ਕਰਦੇ ਹੋ, ਤਾਂ ਉਦੋਂ ਪਾਸ ਏ, ਤੇ ਜਦੋਂ ਤੁਹਾਡਾ ਖਰਚਾ ਆਉਣਾ ਹੈ ਸੀਵਰੇਜ ਦਾ ਤਾਂ ਉਦੋਂ ਪਾਸ ਨਹੀਂ ਹੈ। ਇਹ ਜਾਣਕਾਰੀ ਜਿਹੜੀ ਆ ਦੂਰ ਤੱਕ ਜਾਣੀ ਚਾਹੀਦੀ ਹੈ ਔਰ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ। ਔਰ ਭਰਾਵਾਂ ਨਾਲ ਗੱਲ ਕਰਦੇ ਆ ਕਿ ਕਿੰਨੀ ਕੁ ਪਰੇਸ਼ਾਨੀ ਹੈ ਇਹਨਾਂ ਨੂੰ ਸੀਵਰੇਜ ਤੋਂ ਬਿਨਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਭਰਾ ਜੀ, ਕਿੰਨੀ ਕੁ ਪਰੇਸ਼ਾਨੀ ਹੈ ਤੁਹਾਨੂੰ ਇਸ?
ਦੇਖੋ ਜੀ, ਅਹ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਾਂ ਇਹ ਪਲਾਟ ਖਰੀਦੇ ਆ ਔਰ ਦੋ ਹਜ਼ਾਰ ਸੋਲਾਂ ਤੋਂ ਬਾਅਦ ਬਹੁਤ ਬਹੁਤ ਸਾਰੇ ਘਰ ਬਣੇ ਆ ਇੱਥੇ। ਜਦੋਂ ਆਪਾਂ ਪਲਾਟ ਖਰੀਦੇ ਸੀਗੇ, ਉਦੋਂ ਸਾਨੂੰ ਕਿਹਾ ਗਿਆ ਸੀਗਾ ਵੀ ਤੁਹਾਨੂੰ ਇੱਥੇ ਲਾਈਟ ਵੀ ਮਿਲੇਗੀ, ਚਾਰ ਦੀਵਾਰੀ ਵੀ ਮਿਲੇਗੀ, ਤੁਹਾਨੂੰ ਸੀਵਰੇਜ ਵੀ ਮਿਲਣਗੇ ਤੇ ਤੁਹਾਡੀਆਂ ਪੱਕੀਆਂ ਸੜਕਾਂ ਵੀ ਹੋਣਗੀਆਂ। ਅੱਠ ਸਾਲ ਹੋ ਗਏ ਆ ਜੀ। ਅਸੀਂ ਸਾਰੇ ਕਲੋਨੀ ਦੇ ਭਰਾ ਜਿੰਨੇ ਵੀ ਹੈਗੇ ਰਲ ਕੇ ਆਪਾਂ ਪ੍ਰਸ਼ਾਸਨ ਅੱਗੇ ਵੀ ਗਏ ਆ ਔਰ ਉੱਥੋਂ ਵੀ ਸਾਨੂੰ ਕੋਈ ਅਮ, ਅ, ਨਹੀਂ ਮਿਲਿਆ ਵੀ ਇੱਥੇ
ਕੋਈ ਸੋਲੂਸ਼ਨ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਨਹੀਂ ਆ ਰਿਹਾ ਜੀ। ਔਰ
ਨਹੀਂ, ਤੁਸੀਂ ਕੀ ਮੰਨਦੇ ਹੋ ਕਿ ਤੁਹਾਡੀ ਕਲੋਨੀ ਪਾਸ ਨਹੀਂ ਹੈ?
ਸਾਡੀ ਕਲੋਨੀ, ਸਾਨੂੰ ਤਾਂ ਇਹੋ ਕਿਹਾ ਗਿਆ ਜੀ ਕਲੋਨੀ ਹਾਂਜੀ, ਸਾਰੀ ਕੋਠੀਆਂ ਦਾ ਨਕਸ਼ਾ ਜੀ ਬਿਲਕੁਲ।
ਨਕਸ਼ਾ ਪਾਸ ਹੈ? ਗੱਫਾ ਦਿੱਤਾ ਸੀ? ਪੈਸੇ ਲੱਗੇ ਨਕਸ਼ੇ ਦੇ?
ਲੱਗੇ ਜੀ। ਉਸ ਟਾਈਮ ਤੇ ਆਪਾਂ ਸਾਰਿਆਂ ਨੇ ਆਪਣੇ ਨਕਸ਼ੇ ਪਾਸ ਕਰਵਾਏ ਆ ਉਦੋਂ।
ਬਿਜਲੀ ਬਿਜਲੀ ਦੇ ਮੀਟਰ ਲੱਗੇ ਪਏ ਆ, ਉੱਥੇ ਪੈਸੇ ਜਮ੍ਹਾਂ ਹੋਏ?
ਜੀ ਹਾਂਜੀ, ਉੱਥੇ ਹੋਏ।
ਤੇ ਹੁਣ ਸੀਵਰੇਜ ਪੈਣਾ ਤੇ ਉਹ ਕਮੇਟੀ ਨੇ ਪਾਉਣਾ, ਉੱਥੇ ਗੱਫਾ ਨਹੀਂ ਚੱਲਣਾ। ਹੁਣ ਉਹ ਤਾਂ ਕਹਿ ਰਹੇ ਆ ਪਾਸ ਨਹੀਂ ਹੈਗੀ।
ਜੀ ਬਿਲਕੁਲ ਬਿਲਕੁਲ।
ਤੁਹਾਨੂੰ ਨਹੀਂ ਲੱਗਦਾ?
ਜੀ ਬਿਲਕੁਲ, ਇਹ ਬਿਲਕੁਲ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ ਆਪਾਂ ਕਿ ਦੇਖੋ ਆਪਾਂ ਅ, ਗਏ ਸੀਗੇ ਪ੍ਰਸ਼ਾਸਨ ਅੱਗੇ ਵੀ, ਆਪਾਂ ਗੁਹਾਰ ਲਗਾਈ ਦੀ ਹੈ ਕਿ ਇੱਥੇ ਸੀਵਰੇਜ ਪਾਏ ਜਾਣ, ਲੇਕਿਨ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈ।
ਹੁਣ ਤਸਵੀਰਾਂ ਤੁਹਾਨੂੰ ਦੱਸ ਦਈਏ, ਹਾਲਾਤ ਵਿਖਾ ਦਈਏ ਕਿ ਇਹ ਸਾਰੇ ਪਰਿਵਾਰ ਜਿਹੜੇ ਆ ਇਸ ਕਲੋਨੀ 'ਚ ਰਹਿੰਦੇ ਨੇ। ਔਰ ਕਲੀਅਰ ਅਸੀਂ ਕਰ ਦਿੱਤਾ ਕਿ ਬਿੱਲ ਜਿਹੜੇ ਆ ਉਹ ਆਉਂਦੇ ਆ, ਬਿੱਲ ਲਏ ਜਾਂਦੇ ਆ, ਕਿਉਂਕਿ ਬਿੱਲ ਆਉਣੇ ਸੀ, ਮੀਟਰ ਲੱਗ ਗਏ ਆ। ਜੇ ਕਲੋਨੀ ਦੀ ਗੱਲ ਕਰੀਏ, ਨਕਸ਼ਾ ਪਾਸ ਹੋ ਗਿਆ, ਨਕਸ਼ੇ ਵਾਰੀ ਪੂਰੀਆਂ ਪੇਮੈਂਟਾਂ ਲਈਆਂ ਗਈਆਂ ਔਰ ਜੇ ਸੀਵਰੇਜ ਦੀ ਗੱਲ ਹੈ ਤਾਂ ਕਮੇਟੀ ਦਾ ਖੁਦ ਖਰਚਾ ਆਉਣਾ, ਤਾਂ ਸੀਵਰੇਜ ਵੇਲੇ ਕਿਹਾ ਜਾ ਰਿਹਾ ਤੁਹਾਡੀ ਕਲੋਨੀ ਪਾਸ ਨਹੀਂ ਹੈ। ਹੁਣ ਅੱਗੇ ਵਾਲੀਆਂ ਤਸਵੀਰਾਂ ਵੀ ਵਿਖਾਉਂਦੇ ਆ ਕਿ ਇਸ ਕਲੋਨੀ ਦਾ ਨਿਕਾਸ ਕਿੱਥੇ ਜਾ ਰਿਹਾ, ਉਹਨਾਂ ਘਰਾਂ ਦੇ ਕੀ ਹਾਲਾਤ ਹੈ ਜਿਹਨਾਂ ਘਰਾਂ ਦੇ ਕੋਲ ਡੰਪ ਹੋਇਆ ਪਿਆ ਪਾਣੀ, ਜਿਨ੍ਹਾਂ ਦੇ ਪਲਾਟ ਪਾਣੀ ਨਾਲ ਭਰੇ ਪਏ ਨੇ, ਔਰ ਕਿੰਨਾ ਸਮਾਂ ਪਰੇਸ਼ਾਨੀ ਜਿਹੜੀ ਰਹੇਗੀ। ਔਰ ਜੋ ਵੀ ਅਸੀਂ ਪੁਆਇੰਟ ਦੇ ਰਹੇ ਹਾਂ, ਉਸ ਪੁਆਇੰਟ ਉੱਤੇ ਚਰਚਾ ਕਰਨੀ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਹ ਤੁਹਾਨੂੰ ਹਾਲਾਤ ਜਿਹੜੇ ਆ ਉਸ ਜਗ੍ਹਾ ਤੇ ਵਿਖਾਉਂਦੇ ਆ ਜਿੱਥੇ ਪਾਣੀ ਘਰਾਂ ਦੇ ਕੋਲ, ਬਿਲਕੁਲ ਆਪਣਾ ਹੀ ਪਾਣੀ, ਆਪਣੇ ਘਰਾਂ ਦਾ ਪਾਣੀ, ਇਹਨਾਂ ਦੀ ਮਜਬੂਰੀ ਹੈ ਕਿ ਇਹਨਾਂ ਨੂੰ ਡੰਪ ਕਰਨਾ ਪੈ ਰਿਹਾ। ਔਰ ਵੇਖੋ ਤਸਵੀਰਾਂ, ਆ ਤਸਵੀਰਾਂ ਤੇ ਹਾਲਾਤ ਤੁਹਾਨੂੰ ਵਿਖਾ ਦਈਏ ਕਿ ਫੇਰ ਅਸੀਂ ਉਸ ਮੋੜ ਤੇ ਆ ਗਏ ਆ ਜਿੱਥੇ ਪਾਣੀ ਖੜੇ ਦੀ ਗੱਲ ਕਰ ਰਹੇ ਆ ਕਿ ਆਹ ਪਾਣੀ ਖੜਾ ਆ, ਘਰਾਂ ਦਾ ਪਾਣੀ ਕਿਸੇ ਦੇ ਪਲਾਟ ਦੇ ਵਿੱਚ ਹੈ। ਜੇ ਪਲਾਟ ਵਾਲਾ ਇੱਥੇ ਮਿੱਟੀ ਪਾ ਲੈਂਦਾ ਤਾਂ ਫਿਰ ਇਹ ਪਰਿਵਾਰ ਜਿਹੜੇ ਆ ਪਾਣੀ ਕਿੱਥੇ ਸੁੱਟਣਗੇ? ਇਹਨਾਂ ਪਰਿਵਾਰਾਂ ਦੀ ਜਿਹੜੀ ਹੈ ਉਹ ਦੁਰਦਸ਼ਾ ਕੀ ਹੋਵੇਗੀ? ਔਰ ਇਹਨਾਂ ਦੇ ਮਹਿਲ ਜਿਹੜੇ ਆ, ਕੋਠੀਆਂ ਜਿਹੜੀਆਂ ਉਹ ਤੁਹਾਨੂੰ ਦਰਿਆ ਦੇ ਕਿਨਾਰੇ ਜਾਪਣਗੀਆਂ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ ਹੋ ਕੇ ਆਹ ਕੋਠੀਆਂ ਦਾ ਵੀ ਇੱਕ ਦ੍ਰਿਸ਼ ਜਿਹੜਾ ਉਹ ਵਿਖਾਇਆ ਜਾਵੇ। ਔਰ ਕਿੰਨੀਆਂ ਕਿੰਨੀਆਂ ਵੱਡੀਆਂ ਕੋਠੀਆਂ ਨੇ, ਗਲੀਆਂ ਕੱਚੀਆਂ ਨੇ, ਪਾਣੀ ਖੜੇ ਆ। ਔਰ ਫਿਰ ਅਸੀਂ ਗੱਲ ਉੱਥੇ ਆ ਜਾਂਦੇ ਆ ਕਿ ਜੇ ਕਿਸੇ ਨੂੰ ਇੱਕ ਵਾਰ 'ਚ ਨਹੀਂ ਸਮਝ ਆਉਂਦੀ ਤਾਂ ਦੂਸਰੀ ਵਾਰ ਦੱਸ ਦਈਏ ਕਿ ਜਦੋਂ ਤੁਸੀਂ ਇਸ ਕਲੋਨੀ ਦੇ ਵਿੱਚ ਚੌਦਾਂ ਸਨ ਤੋਂ ਤੇਰਾਂ ਸਨ ਤੋਂ ਮੀਟਰ ਲੱਗੇ ਨੇ, ਤਾਂ ਫਿਰ ਇਹਦੇ ਨਕਸ਼ੇ ਪਾਸ ਨੇ, ਚੌਦਾਂ ਸਨ ਵਿੱਚ ਕਈ ਕੋਠੀਆਂ ਬਣੀਆਂ, ਤਾਂ ਅਠਾਰਾਂ ਤੋਂ ਪਹਿਲਾਂ ਪਹਿਲਾਂ ਤਾਂ ਹਰ ਕਲੋਨੀ ਦੇ ਵਿੱਚ ਸੀਵਰੇਜ ਜਿਹੜਾ ਗਵਰਨਮੈਂਟ ਨੇ ਕਹਿ ਦਿੱਤਾ ਕਿ ਪਾਇਆ ਜਾਵੇ। ਫਿਰ ਕਮੇਟੀ ਵਾਲੇ ਜਿਹੜੇ ਆ ਇਸ ਕਲੋਨੀ ਦੇ ਵਿੱਚ ਇਹ ਸੀਵਰੇਜ ਨੂੰ ਕਿਉਂ ਨਹੀਂ ਪਰਮਿਸ਼ਨ ਦਿੰਦੇ? ਅਗਰ ਇਸ ਕਲੋਨੀ ਦੇ ਵਿੱਚ ਸੀਵਰੇਜ ਨਹੀਂ ਪੈਂਦਾ ਤਾਂ ਹਰ ਹਫਤੇ ਅਸੀਂ ਇਸ ਕਲੋਨੀ ਦੀ ਖਬਰ ਲਗਾਵਾਂਗੇ। ਔਰ ਇੱਕ ਵਾਰ ਦੱਸ ਦਿਆਂਗੇ ਕਿ ਦੀਨਾ ਨਗਰ ਵਿੱਚ ਰਾਘਵ ਇਨਕਲੇਵ ਕੋਈ ਹੈਗਾ ਤਾਂ ਕਮੇਟੀ ਦਾ ਉੱਥੇ ਕੋਈ ਮਸਲਾ ਚੱਲਦਾ, ਨਹੀਂ ਤਾਂ ਕਮੇਟੀ ਦੇ ਉੱਤੇ ਪੂਰੀਆਂ ਕਾਰਵਾਈਆਂ ਤਹਿਤ ਵੀ ਗੱਲ ਕਰਾਂਗੇ ਕਿ ਇਹਦੇ ਵਿੱਚ ਸੀਵਰੇਜ ਕਿਉਂ ਨਹੀਂ ਪਾਇਆ ਜਾ ਰਿਹਾ। ਔਰ ਸਪੈਸ਼ਲੀ ਅਸੀਂ ਇਨਵੋਲਵਮੈਂਟ ਕਰਨ ਜਾਵਾਂਗੇ ਇਸ ਦੇ ਵਿੱਚ, ਕਿਉਂਕਿ ਸਾਨੂੰ ਆਪਣੇ ਲੋਕਾਂ ਦਾ ਦੁੱਖ ਹੈ, ਆਪਣੇ ਲੋਕਾਂ ਦੀ ਪਰੇਸ਼ਾਨੀ ਸਾਡੀਆਂ ਨਜ਼ਰਾਂ ਅੱਗੇ ਆ ਔਰ ਅਸੀਂ ਆਪਣੇ ਲੋਕਾਂ ਨਾਲ ਖੜੇ ਆ। ਅਕਸਰ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਦੱਸਦੇ ਰਹਿੰਦੇ ਆ ਕਿ ਜਿੱਥੇ ਜਿੱਥੇ ਕਿਸੇ ਦੀ ਕੋਈ ਪਰੇਸ਼ਾਨੀ ਹੈ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ ਔਰ ਅਸੀਂ ਪਰੇਸ਼ਾਨੀ ਜਿਹੜੀ ਆ ਉਹ ਜ਼ਰੂਰ ਵਿਖਾਵਾਂਗੇ। ਔਰ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੁੱਤੀ ਸਰਕਾਰ ਔਰ ਸੁੱਤਾ ਕਮੇਟੀ ਦਾ ਪ੍ਰਸ਼ਾਸਨ ਉਸ ਨੂੰ ਜਾਗ ਆ ਸਕੇ, ਉਸ ਨੂੰ ਸਮਝ ਆ ਸਕੇ ਕਿ ਜੋ ਬਿੱਲ ਹੈ ਉਹ ਕਾਹਦੇ ਵਾਸਤੇ ਲਏ ਗਏ ਆ, ਜੋ ਨਕਸ਼ੇ ਆ ਉਹ ਕਿਉਂ ਪਾਸ ਕੀਤੇ ਗਏ, ਜੋ ਲੋਨ ਹੈ ਬੈਂਕਾਂ ਨੇ ਕਿਉਂ ਦਿੱਤੇ ਆ ਤੇ ਕਲੋਨੀ ਪਾਸ ਕਿੱਦਾਂ ਹੁੰਦੀ ਆ, ਉਹਦੇ ਬਾਰੇ ਕਮੇਟੀ ਨੂੰ ਸਮਝਾਉਣਾ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।